ਆ ਥੋੜੀ ਗਾਇਸ ਸੱਟ ਵੀ ਵੱਜ ਗਈ ਆ ਬਾਈ। ਸਾਰੇ ਰੂਮ ਸੀ ਇੱਥੋਂ, ਸਾਰੇ ਰੂਮ ਰੂਮ ਹੀ ਰੂਮ ਆ ਵੀਰੇ ਸਾਰੇ ਆਹ, ਜਿੱਧਰ ਮਰਜ਼ੀ ਵੜ ਜਾਓ, ਹਨੇਰਾ ਹੀ ਹੋਸਟਲ ਹੀ ਹੋਸਟਲ ਨੇ ਬਾਈ ਸਾਰੇ। ਕਿਆ ਬਾਤਾਂ ਆ ਬਾਈ, ਸਿਰਾ ਹੀ ਆ। ਪੰਜਾਬ ਦੇ ਹਿੱਸੇ ਆਈ ਹੋਈ ਇਹ ਗੱਡੀ ਆ। ਇਹ ਪੂਰੇ ਇੰਡੀਆ ਦੇ ਵਿੱਚੋਂ ਸਿਰਫ ਇਕੱਲੀ ਸਟੇਟ ਪੰਜਾਬ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਇਹ ਗੱਡੀ ਖੜੀ ਆ, ਸਿਰਫ ਇੱਕੋ ਇੱਕ ਗੱਡੀ ਉੱਨੀ ਸੌ ਪੰਜਾਹ ਪਚਵੰਜਾ ਵਾਲੀ ਪਹਿਲੀ ਗੱਡੀ, ਉਹ ਵੀ ਲੁਧਿਆਣੇ ਸ਼ਹਿਰ ਦੇ ਵਿੱਚ, ਲੁਧਿਆਣੇ ਸ਼ਹਿਰ ਦੇ ਵਿੱਚ ਪ੍ਰੈਜ਼ੀਡੈਂਟ ਦੀ ਗੱਡੀ, Rajendra Prasad, former president of India, doctor Rajendra Prasad. ਉਹ ਉੱਤੇ ਲੱਗਿਆ ਵੀ ਹੋਇਆ ਪੋਸਟਰ ਵੀ ਲੱਗਿਆ ਹੋਇਆ। ਦੇਖੋ ਵੀ ਕਾਰ ਫਸਟ ਲੁੱਕ ਆ ਇਹ ਪੂਰੀ, ਤਾਂ ਹੀ ਨਾ ਵੀ ਪੂਰੀ ਖੁੱਲੀ ਖੁੱਲੀ ਡੁੱਲੀ ਬਣਾਈ ਹੋਈ ਆ। ਵਿੱਚ ਵੀ ਦੇਖ ਲਓ। ਵੀ ਸੱਜਣੋ ਕੰਟੀਨ 'ਚ ਬਹਿ ਕੇ ਅੱਜ ਆਪਾਂ ਪ੍ਰਸ਼ਾਦਾ ਪਾਣੀ ਛਕਾਂਗੇ ਸੱਜਣੋ, ਕਾਲਜ ਵਾਲੀ ਕੰਟੀਨ। ਤੇ ਵਧੀਆ ਮਾਹੌਲ ਨੇ, ਵਾਤਾਵਰਨ ਵੀ ਪੂਰਾ ਵਧੀਆ ਖੁੱਲ੍ਹਾ ਡੁੱਲਾ ਵਾ, ਬਹੁਤ ਵਧੀਆ ਵਾ। ਜੰਗਲ ਹੀ ਜੰਗਲ ਇੱਕ ਤਰ੍ਹਾਂ ਦਾ, ਹਰਿਆਲੀ ਬਾਹਲੀ ਜ਼ਿਆਦਾ ਆ। ਮੰਨ ਕੇ ਚੱਲੋ ਜਿੰਨੇ ਰੂਮ ਆ ਉਨੇ ਹੀ ਮੇਰੇ ਹਿਸਾਬ ਨਾਲ ਉਦੋਂ ਵੱਧ ਤਾਂ ਦਰਖਤ ਹੋਣਗੇ ਰੂਮਾਂ ਦੇ ਹਿਸਾਬ ਨਾਲ ਹੀ ਇਹਨੂੰ। ਇੱਥੇ ਤਾਂ ਜਿੰਨੇ ਅਪਾਰਟਮੈਂਟ ਬਣੇ ਹੋਏ ਨੇ ਹੈ ਨਾ, ਚਾਰੇ ਪਾਸੇ ਪਾਰਕਾਂ, ਹਰੇਕ ਅਪਾਰਟਮੈਂਟ ਦੇ ਨਾਲ ਪਾਰਕ, ਹਰੇਕ ਦੇ ਵਿੱਚ ਸੌ ਸੌ ਘੱਟੋ ਘੱਟ ਅੱਸੀ ਅੱਸੀ ਸੌ ਸੌ ਦਰਖਤ ਆ। ਜਿੱਥੇ ਤੱਕ ਨਿਗਾਹ ਵੱਜਦੀ ਆ ਦੇਖ ਲਓ, ਚਾਰੇ ਪਾਸੇ ਦਰਖਤ ਹੀ ਦਰਖਤ ਨੇ, ਜਿੱਥੇ ਮਰਜ਼ੀ ਜਾ ਵੜੋ। ਖੁੱਲ੍ਹੀਆਂ ਡੁੱਲੀਆਂ ਸੜਕਾਂ ਅੰਦਰ, ਮਗਰਲੇ ਪਾਸੇ ਵੀ ਪਾਰਕਾਂ ਨੇ, ਮਗਰਲੇ ਪਾਸੇ ਵੀ ਅਪਾਰਟਮੈਂਟ ਨੇ ਬਣੇ ਹੋਏ ਸਾਰੇ ਬੈਠਣ ਵਾਸਤੇ, ਰਿਹਾਇਸ਼ੀ ਕਲਾਸਾਂ ਵਾਲੇ ਹੈ ਨਾ, ਡਿਪਲੋਮੇ ਵਾਲੇ, ਕੰਪਿਊਟਰ ਕੈਫੇ, ਇੱਧਰ ਜਿੱਧਰ ਸਾਡੇ ਕੰਪਿਊਟਰ ਵਗੈਰਾ ਜਾਣੀ ਸਿਖਾਏ ਜਾਂਦੇ ਨੇ ਹੈ ਨਾ। ਇੰਜੀਨੀਅਰਿੰਗ ਵਾਲੇ ਪਾਸੇ ਸਾਰਾ ਅਲੱਗ-ਅਲੱਗ ਸਿਸਟਮ ਦੇ ਨਾਲ ਹਿਸਾਬ ਨਾਲ ਸਾਰਾ ਕੁਛ ਕੀਤਾ ਦਿਖਾਇਆ ਹੋਇਆ, ਅਲੱਗ-ਅਲੱਗ ਬਣਿਆ ਹੋਇਆ। ਲੁਧਿਆਣੇ ਦੇ ਵਿੱਚ ਹੀ ਆ ਇਹ ਅਤੇ ਸਿਰਾ ਚੀਜ਼ ਆ ਇਹ। ਲੁਧਿਆਣੇ ਦੇ ਵਿੱਚ ਇੱਕ ਤਾਂ ਯੂਨੀਵਰਸਿਟੀ ਆ ਅਤੇ ਇੱਕ ਹੋਰ ਆ ਯੂਨੀਵਰਸਿਟੀ ਵਰਗੀ, ਬੜੀ ਤਕੜੀ ਚੀਜ਼ ਆ। ਦੱਸਾਂਗੇ ਤੁਹਾਨੂੰ ਉਹ ਵੀ ਨਾਲ ਨਾਲ ਦਿਖਾਉਂਦੇ ਨਾਲ ਦੀ ਨਾਲ ਸਾਰਾ ਕੁਛ। ਲਓ ਜੀ, ਆਪਾਂ ਇਸ ਟਾਈਮ ਲੁਧਿਆਣੇ ਦੇ ਵਿੱਚ ਆ ਅਤੇ ਪ੍ਰਸ਼ਾਦਾ ਪਾਣੀ ਛਕਣ ਲੱਗੇ ਆ। ਪਹਿਲਾਂ ਹੁਣੇ ਪਹੁੰਚੇ ਹੀ ਆ ਹਾਲੇ, ਆਏ ਵੀ ਟਰੈਕਟਰ 'ਤੇ ਆ, ਟਰੈਕਟਰ ਟਰਾਲੀ 'ਤੇ ਆਏ ਆ। ਅਤੇ ਆਹ ਖੜ੍ਹੀ ਆ ਟਰਾਲੀ, ਆਹ ਟਰੈਕਟਰ। ਤੇ ਚੱਕਣ ਦਾ ਕਾਰਨ ਸ਼ੋਅ ਇਹ ਸੀਗਾ ਵੀ ਚਲੋ ਸ਼ੋਅ ਵਿੱਚ ਸ਼ੋਅ ਹੁੰਦੀ ਹੈ ਕੈਮਰੇ ਦੇ ਕੈਮਰੇ ਦੇ ਵਿੱਚ ਵੀ ਪਹਿਲਾਂ ਦੂਰੋਂ ਆਪਾਂ ਜਦੋਂ ਵੀਡੀਓ ਬਣਾਈ ਆ ਤਾਂ ਆਪਾਂ ਦੱਸ ਦਿੰਦੇ ਆ। ਲਾਈਟਾਂ ਵਗੈਰਾ ਦੀ ਮਾੜੀ ਜਿਹੀ ਤਾਰਾਂ ਤੁਰੀਆਂ ਸੈੱਟ ਕਰਦੇ ਸੀਗੇ ਵੀ ਲਾਈਟਾਂ ਮੁੜ ਕੇ ਰਾਤ ਨੂੰ ਹਨੇਰਾ ਹੋ ਜਾਂਦਾ ਮੁੜਦਾ ਹੋਇਆ। ਅੱਗੇ ਵੀ ਅਸੀਂ ਕਈ ਵਾਰ ਆਏ ਹਾਂ ਅਤੇ ਰਾਤ ਨੂੰ ਨੌ ਦਸ, ਨੌ ਦਸ, ਸਾਢੇ ਅੱਠ, ਨੌ ਦਸ ਵੱਜ ਜਾਂਦੇ ਤਕਰੀਬਨ। ਅਤੇ ਉਹ ਤਾਰਾਂ ਦੀਆਂ ਸੀਗਾ ਵੀ ਸੈੱਟ ਸੁੱਟ ਕਰ ਲਈਏ ਵੀ ਲਾਈਟ ਲਾਈਟ ਚੱਲਦੀਆਂ ਸੀ, ਇੱਕ ਲਾਈਟ ਨਹੀਂ ਸੀ ਚੱਲਦੀ, ਉਹ ਹੁਣ ਆਪਾਂ ਚੱਲਣ ਲਾ ਲਈ ਆ, ਕਰ ਲਿਆ ਸਾਰਾ ਕੁਛ ਸੈੱਟ ਅਤੇ ਸ਼ੋਅ ਕਰ ਦਾਂਗੇ ਬੰਦ। ਉਹਦਾ ਇੱਥੋਂ ਅੰਦਰਲੇ ਪਾਸੇ ਨਾ ਤਾਰ ਉੱਤੇ ਆ ਮਾੜਾ ਜਿਹਾ ਪਲੱਗ ਜਿਹਾ ਢਿੱਲਾ ਸੀਗਾ, ਉਹਦੇ ਕਰਕੇ ਹੋ ਗਿਆ ਸੀ। ਲਾਈਟਾਂ ਹੀ ਲਾਈਟਾਂ ਲੱਗੀਆਂ ਹੋਈਆਂ ਇੱਥੇ, ਆਹ ਕੰਪਨੀ ਵਾਲੀ ਆ ਮਗਰ ਬਾਹਰ ਲਾਈਟ, ਫਿਰ ਉਹ ਮਗਰਲੇ ਪਾਸੇ ਵੀ ਲਾਈਟਾਂ ਲੱਗੀਆਂ ਹੋਈਆਂ ਨੇ। ਆਹ ਦੇ ਉਹਦੇ ਹੁੱਡ ਦੇ ਨਾਲ ਨਾਲ ਬਹੁਤ ਜ਼ਿਆਦਾ ਚਾਨਣਾ ਇਹਨਾਂ ਦਾ। ਉਹ ਬੈਠੇ ਆਪਣੇ ਸੰਗੀ ਸਾਥੀ ਅਤੇ ਪਾਰਕ ਦੇ ਵਿੱਚ ਬੈਠੇ ਆ, ਨਾਲ ਹੀ ਆ ਕੰਟੀਨ ਆ, ਇੱਥੇ ਨਾਲ ਹੀ ਚਾਹ ਪਾਣੀ ਆਣਾ, ਇੱਥੇ ਹੀ ਪ੍ਰਸ਼ਾਦਾ ਪਾਣੀ ਛਕ ਲੈਣਾ। ਅੱਧੇ ਉੱਥੇ ਬਹਿ ਗਏ, ਅੱਧੇ ਉੱਥੇ ਕੰਟੀਨ 'ਚ ਬਹਿ ਗਏ, ਆਪਾਂ ਕੰਟੀਨ 'ਚ ਬਹਿ ਕੇ ਨਾਲ ਛਕ ਲੈਣਾ। ਆਹ ਵੀਰ ਆਪਣਾ ਨਾਲ ਇੱਥੇ ਯੂਨੀਵਰਸਿਟੀ ਦੇ ਵਿੱਚ ਹੀ ਹੁੰਦਾ, ਇਹ ਕਾਲਜ ਦੇ ਵਿੱਚ ਹੀ ਹੁੰਦਾ, ਯਾਨੀ ਕਿ ਇਹ ਇੱਥੇ ਇਹ ਆਪਣਾ ਇਸ ਟਾਈਮ ਜੀ ਐਨ ਈ ਕਾਲਜ ਦੇ ਵਿੱਚ ਆ। ਜਿੱਧਰ ਮਰਜ਼ੀ ਨਿਗਾਹ ਮਾਰ ਲਓ, ਚਾਰੇ ਪਾਸੇ ਹਰਿਆਲੀ ਹਰਿਆਲੀ ਆ ਬਈ। ਅਤੇ ਅਰਦਾਸ ਬੇਨਤੀ ਕਰਕੇ ਕਰਤਾ ਕੰਮ ਸ਼ੁਰੂ। ਦਰੱਖਤਾਂ ਦੀ ਕਟਾਈ, ਜਿਹੜੇ ਦਰੱਖਤ ਜ਼ਿਆਦਾ ਸੁੱਕੇ ਹੋਏ ਆ, ਜਮ੍ਹਾਂ ਹੀ ਸੁੱਕ ਗਏ ਜਿਹੜੇ, ਜਾਂ ਜਿਹੜੇ ਜਿਵੇਂ ਮੀਂਹ ਹਨੇਰੀ ਨਾਲ ਡਿੱਗ ਪੈਂਦੇ ਨੇ, ਉਹ ਦਰੱਖਤ ਫਿਰ ਆਪਾਂ ਗੁਰਦੁਆਰਾ ਪਾਤਸ਼ਾਹੀ ਛੇਵੀਂ ਦੇ ਲਈ ਲੈ ਜਾਂਦੇ ਨੇ ਆ ਕੇ ਤਕਰੀਬਨ ਮਹੀਨੇ 'ਚ ਇੱਕ ਵਾਰ, ਜਾਂ ਬਾਈ ਚਾਂਸ ਦਰੱਖਤ ਜ਼ਿਆਦਾ ਵੀ ਹੋ ਜਾਣ ਹੈ ਨਾ, ਜਾਂ ਜਦੋਂ ਮੀਂਹ ਹਨੇਰੀ ਮੌਸਮ ਜਦੋਂ ਆਉਂਦਾ ਵਾ, ਲੰਘ ਜਾਂਦਾ ਆਉਣ ਤੋਂ ਬਾਅਦ ਹੈ ਨਾ, ਫਿਰ ਉਦੋਂ ਕਈ ਵਾਰ ਮਹੀਨੇ ਵਿੱਚ ਦੋ ਵਾਰ ਵੀ, ਯਾਨੀ ਕਿ ਸ਼ਨੀਵਾਰ ਐਤਵਾਰ ਨਹੀਂ ਆਉਣਾ ਪੈਂਦਾ ਵਾ ਇੱਥੇ, ਉੱਦਾਂ ਨਹੀਂ। ਇਹ ਗੁਰਦੁਆਰਾ ਸਾਹਿਬ ਵਾਸਤੇ ਆਪਾਂ ਬਾਲਣ ਲੈ ਕੇ ਚੱਲੇ ਅੱਜ ਫਿਰ ਇਕੱਠੇ ਹੋ ਕੇ। ਗੁਰੂ ਸਰ ਪਾਤਸ਼ਾਹੀ ਛੇਵੀਂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ, ਜਗਰਾਉਂ ਏਰੀਆ, ਲੁਧਿਆਣਾ ਜ਼ਿਲ੍ਹਾ, ਗੁਰੂਸਰ ਕੌਂਕੇ, ਠੀਕ ਹੈ ਜੀ। ਇੱਥੇ ਆਪਾਂ ਅੱਜ ਬਾਲਣ ਲੈਣ ਆਏ ਹਾਂ। ਅੱਜ ਹੈਗਾ ਸ਼ਨੀਵਾਰ। ਕੁਛ ਦਿਨ ਪਹਿਲਾਂ ਵੀ ਆਏ ਸੀ, ਅੱਜ ਤੋਂ ਪੰਦਰਾਂ ਕੁ ਦਿਨ ਪਹਿਲਾਂ ਜਿਹੜਾ ਸ਼ਨੀਵਾਰ ਸੀ ਉਹ ਵੀ ਆਏ ਸੀ। ਲਾਸਟ ਸ਼ਨੀਵਾਰ ਵਿੱਚ ਕੰਮ ਪੈ ਗਿਆ ਸੀ, ਉਹਦੇ ਕਰਕੇ ਨਹੀਂ ਆਏ ਸੀ, ਨਹੀਂ ਤਾਂ ਲਾਸਟ ਸ਼ਨੀਵਾਰ ਵੀ ਆਉਣਾ ਸੀਗਾ, ਉਹ ਕਰਕੇ ਨਹੀਂ ਆਇਆ ਗਿਆ। ਅਤੇ ਫਿਰ ਅੱਜ ਆਏ ਆ। ਫਿਰ ਗਾਂਹ ਵਾਲੇ ਸ਼ਨੀਵਾਰ ਐਤਵਾਰ ਦਾ ਵਿੱਚ ਫਿਰ ਮੱਸਿਆ ਆਉਂਦੀ ਆ, ਅਤੇ ਦੁਬਾਰਾ ਫਿਰ ਆਇਆ ਨਹੀਂ ਜਾਣਾ। ਵੀਹ ਇੱਕੀ ਤਰੀਕ ਦੀ ਮੱਸਿਆ, ਇੱਕੀ ਤਰੀਕ ਦੀ ਸ਼ਾਇਦ, ਹਾਂ ਇੱਕੀ ਦੀ ਐਤਵਾਰ ਦੀ ਮੱਸਿਆ ਉਹਦੇ, ਫਿਰ ਸ਼ਨੀਵਾਰ ਨੂੰ ਫਿਰ ਉਹਦੇ ਆਇਆ ਨਹੀਂ ਜਾਣਾ, ਤਾਂ ਉਹਦੇ ਕਰਕੇ ਫਿਰ ਫਿਰ ਮੱਸਿਆ ਤੋਂ ਬਾਅਦ ਫਿਰ ਦੇਖਾਂਗੇ ਜਿਹੋ ਜਿਹਾ ਸਮਾਂ ਹੋਇਆ। ਮੱਸਿਆ ਤੋਂ ਬਾਅਦ ਜਿਹੜਾ ਸ਼ਨੀਵਾਰ ਆਊਗਾ, ਜਾਣੀ ਕਿ ਇੱਕੀ ਅਤੇ ਸੱਤ ਅਠਾਈ ਉਨੱਤੀ ਤਰੀਕ ਵਾਲਾ ਜਿਹੜਾ ਆਊਗਾ, ਅਠਾਈ ਤਰੀਕ ਵਾਲਾ, ਫਿਰ ਉਦੋਂ ਦੇਖਾਂਗੇ। ਬਾਕੀ ਇਹ ਆ ਵੀ ਤੁਸੀਂ ਹਰਿਆਲੀ ਦੇਖੋ, ਚਾਰੇ ਪਾਸੇ ਗਰਾਊਂਡ ਪਾਰਕ ਬਣੀ ਹੋਈ ਨੇ।
ਪਾਰਕ ਦੇ ਚਾਰੇ ਪਾਸੇ ਦਰਖਤ ਹੀ ਦਰਖਤ ਲੱਗੇ ਹੋਏ ਨੇ। ਪਾਰਲੀ ਸਾਈਡ ਵੀ ਗਰਾਊਂਡ ਹੈਗਾ, ਉੱਪਰਲੇ ਪਾਸੇ ਘੁੰਮ ਕੇ ਵੀ ਗਰਾਊਂਡ ਹੈਗਾ ਵਾ। ਇਹ ਤਕਰੀਬਨ ਸਮਥਿੰਗ ਸੌ ਕਿੱਲੇ ਦੇ ਆਸ-ਪਾਸ ਹੈਗੀ ਇਹ, ਜਿਹੜਾ ਜੀ ਐਨ ਈ ਕਾਲਜ ਜਿਹੜਾ ਆਪਣਾ ਲੁਧਿਆਣੇ ਵਾਲਾ, ਇਹ ਸੌ ਕਿੱਲੇ ਦੇ ਆਸ-ਪਾਸ ਆ। ਹੋ ਸਕਦਾ ਪੂਰਾ ਸੌ ਹੋਵੇ, ਹੋ ਸਕਦਾ ਵੀ ਇੱਕ ਦੋ ਕਿੱਲੇ ਵੱਧ ਹੀ ਹੋਣ, ਹਨਾ।
ਜਿਹੜੀ ਸ਼ੈਦ ਆਪਣੀ ਆਰੀ ਨਾ ਨਾ ਉਸੇ ਸ਼ੈਦ ਹੀ ਪੈਣਾ।
ਉਸ ਨੂੰ ਉਵੇਂ ਉਵੇਂ ਪੈਣਾ।
ਕੀ ਪਤਾ ਉਸ ਕੋਈ ਕੀੜਾ ਪਤਾ ਕੀੜੀ ਲੰਘਣੀ ਹੋਵੇ ਉੱਥੋਂ ਦੀ।
ਹੂੰ, ਉਹਦੀ ਜਾਨ ਬਚਣੀ ਹੋਵੇ।
ਹਾਂ, ਕੁਛ ਹੈਗਾ, ਕੁਛ ਨਾ ਕੁਛ ਹੈਗਾ, ਤਾਂ ਹੀ ਇਹ ਸਮਾਂ ਇੱਧਰ ਨੂੰ ਆਇਆ।
ਤਾਂ ਹੀ ਉਹ ਮਾੜਾ ਟੱਕ ਲੱਗਾ ਤੇ ਪਤਾ ਲੱਗਿਆ ਵੀ ਚੈਨ ਪੁੱਠੀ ਆ।
ਹਾਂ
ਸਤਿਗੁਰੂ ਨੇ ਆਪ ਹੀ ਦੱਸਤਾ ਵੀ ਪੁੱਤ ਐਂ ਕਰੋ
ਹੂੰ।
ਵੀ ਤੁਸੀਂ ਦੋ ਮਿੰਟ ਰੁਕ ਕੇ ਲੱਗਣਾ ਹੁਣ ਤੁਸੀਂ।
ਕਿੰਨੇ ਮੰਗੇ ਬਾਈ?
ਦਰਖਤ ਬਾਈ ਜਮਾਂ ਸੁੱਕਾ ਸੀ ਤੇ ਬਾਈ ਇਹਨੇ ਦਰਖਤ ਤੇ ਤੋਬਾ ਕਰਾਤੀ। ਯਾਨੀ ਕਿ ਤਕਰੀਬਨ ਦਸ ਵਜੇ ਦੇ ਲੱਗੇ ਹੋਏ ਆ ਇਹਨੂੰ, ਤੇ
ਚਲੋ ਬਾਈ, ਕੋਈ ਉਹ ਕਾਇਮ ਕਰਾਂ ਹੁਣ ਫੇਰ ਪੁੱਤਰ ਬਣ ਕੇ।
ਕੱਟ ਕਟਈਆ ਕਰਨਾ ਵਿੱਚ ਬਹੁਤ ਜ਼ਿਆਦੇ ਆ, ਬਹੁਤ ਸਮਾਂ ਲੱਗ ਰਿਹਾ। ਬੰਦੇ ਸਾਰੇ ਹੰਭ ਗਿਆ ਨਾ ਖਾਸ ਕਰਕੇ।
ਤੇ ਕਰੀ ਗਿਆ ਸਾਡੀ ਬਣਾਈ ਆਇਆ ਉਹ ਲੈ ਲਿਆ ਬਾਈ, ਇਹ ਚੱਕ ਕੇ
ਕੋਈ ਨਹੀਂ, ਬਣਾ ਲਾ।
ਕਈ ਵਾਰ ਅਗਲਾ ਗੁੱਸਾ ਕਰ ਜਾਂਦਾ ਹੁੰਦਾ।
ਪਰੇ ਕਰੋ ਹੁਣ ਤੇ ਮੈਂ ਆ ਵੜਦਾ ਹੁਣ।
ਇਹ ਤਾਂ ਗਏ ਟਰਾਲੀ ਚ ਲਾ। ਚਲੋ ਅੰਦਰ ਭਾ ਬਾਈ, ਮੇਰੀ ਤਾਂ ਮਾਰੇ ਮਰਨਾ ਮਿੱਤਰੋ।
ਖੜ ਜਾ, ਬਣਾ ਲੈ ਤੇ ਬਣਾ ਤੂੰ ਨਹੀਂ ਓਏ।
ਤੇ ਆ ਬਾਈ ਕੰਟੀਨ ਵਾਲੇ ਦਾ ਵੀ ਬਹੁਤ ਬਹੁਤ ਧੰਨਵਾਦ ਆ, ਸਾਨੂੰ ਲਾਈਟ ਪ੍ਰੋਵਾਈਡ ਕਰਾ ਰਿਹਾ ਆਪਦੇ ਕੋਲੋਂ, ਬਹੁਤ ਬਹੁਤ ਧੰਨਵਾਦ ਆ ਬੰਦੇ ਦਾ ਵੀ।
ਸਾਡਾ ਕੋਈ ਨਹੀਂ।
ਤੇ ਚਾਹ ਵੀ ਵੀਰ ਕੋਲ ਹੀ ਪੀ ਰਹੇ ਆ, ਵੈਸੇ ਤੇ ਪੈਸੇ ਦੇਣੇ ਆ ਅਸੀਂ, ਇਹ ਨਹੀਂ ਗੱਲ ਵੀ ਨਹੀਂ ਦੇਣੇ। ਹਾਂ ਵੀ ਪਰ ਉਹ ਲਾਈਟ ਆਉਂਦੀ ਆ, ਧੰਨਵਾਦ ਆ।
ਖਾਣਾ ਖਾਣਾ ਖਾ ਲਓ।
ਚੱਲਦੀ ਆ ਨਾ ਗਰਾਊਂਡ ਦੇ ਵਿੱਚ ਗੇਮ, ਗੇਮ ਚੱਲਦੀ ਆ ਗੁਰੂ ਨਾਨਕ ਕਾਲਜ ਦੇ ਵਿੱਚ, ਜੀ ਐਨ ਈ ਕਾਲਜ ਲੁਧਿਆਣਾ, ਗਿੱਲਾਂ ਵਾਲਾ ਚੌਂਕ ਵੀ ਨੀਅਰ ਅਬਾਊਟ ਆਲਮਗੀਰ ਰੋਡ, ਆਲਮਗੀਰ ਕਹਿ ਲਈਏ, ਆਲਮਗੀਰ ਰੋਡ, ਮਲੇਰਕੋਟਲਾ ਰੋਡ।
ਧੱਕਾ ਲਾ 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 ਫਿਰ, ਚਲੋ ਸ਼ਾਬਾਸ਼ ਸ਼ਾਬਾਸ਼।
ਖੜ ਜਾ, ਰੁਕ ਜਾ, ਇੱਕ ਵਾਰ ਰੁਕ ਮੈਨੂੰ ਉਹਦੇ ਵਿੱਚ।
ਇਹ ਆ ਜੀ ਨਾ ਰਾਤ ਦਾ ਨਜ਼ਾਰਾ, ਜਿਹੜਾ ਅਯਾਲੀ ਕੋਲ ਜਿਹੜਾ ਪੁਲ ਬਣਿਆ, ਜਿਹੜਾ ਬੇਵ ਸਿਨੇਮੇ ਦੇ ਸਾਹਮਣੇ, ਐਮਬੀਡੀ ਦੇ ਸਾਹਮਣੇ ਜਿਹੜਾ ਪੁਲ ਬਣਿਆ ਹੋਇਆ, ਜਿਹੜਾ ਨਹਿਰ ਤੋਂ ਲੈ ਕੇ ਜਿਹੜਾ ਜੋੜਿਆ ਬੱਸ ਅੱਡੇ ਨਾਲ, ਜਿਹੜਾ ਲਾਈਟਿੰਗ ਹੀ ਲਾਈਟਿੰਗ ਹੋਈ ਪਈ ਆ ਮੌਲਾਂ ਮੂਹਰੇ, ਕਿਆ ਬਾਤਾਂ ਹੀ ਆ ਬਈ। ਬਹੁਤ ਸੋਹਣਾ ਲੱਗ ਰਿਹਾ ਰਾਤ ਨੂੰ ਲਾਈਟਿੰਗ ਦੇ ਵਿੱਚ ਲੁਧਿਆਣਾ ਸ਼ਹਿਰ। ਤੇ ਆਪਣੇ ਆਹ ਪਿੰਡਾਂ ਵਾਲੇ ਜਹਾਜ਼।